ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally Canada ਨੇ ਆਪਣਾ Caregiver ਪ੍ਰੋਗਰਾਮ ਦੀ ਲਾਂਚਿੰਗ ਡੇਟ ਅਨਾਉਂਸ ਕਰ ਦਿੱਤੀ ਹੈ। ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਪ੍ਰੋਗਰਾਮ ਜਿਹੜਾ ਹੈ ਉਹ ਇੰਪਲੀਮੈਂਟ ਹੋ ਜਾਵੇਗਾ, ਔਨ ਹੋ ਜਾਵੇਗਾ, ਇਹਦੇ ਵਿੱਚ ਐਪਲੀਕੇਸ਼ਨਸ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਕੀ ਐਲੀਜੀਬਿਲਿਟੀ ਕ੍ਰਾਈਟੇਰੀਆ ਰਹੇਗਾ, ਕੀ ਮਾਪਦੰਡ ਰਹਿਣਗੇ ਤੇ ਕੀ ਸੰਭਾਵੀ ਮਾਪਦੰਡ ਰਹਿਣਗੇ, ਜਾਂ ਮਾਰਕੀਟ ਦੇ ਵਿੱਚ ਇਸ ਨੂੰ ਲੈ ਕੇ ਕਿਸ ਤਰੀਕੇ ਨਾਲ ਹੁਣ ਤੱਕ ਪ੍ਰਚਾਰਿਆ ਗਿਆ ਜਾਂ ਫਿਰ ਇਸ ਨੂੰ ਕਿਸ ਤਰੀਕੇ ਨਾਲ ਪ੍ਰਮੋਟ ਕੀਤਾ ਗਿਆ ਤੇ ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈ ਤੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਕੁਝ ਅਪਡੇਟ ਹੈ ਤੇ ਕਿੰਨਾ ਕੁ ਐਲੀਜੀਬਿਲਿਟੀ ਕ੍ਰਾਈਟੇਰੀਆ ਸਾਹਮਣੇ ਆਇਆ ਹੈ ਤੇ ਕਿੰਨਾ ਕੁ ਇਸ ਪ੍ਰੋਗਰਾਮ ਨੂੰ ਲੈ ਕੇ information ਮਾਰਕੀਟ ਦੇ ਵਿੱਚ ਹੈਗੀ ਹੈ, ਉਸ ਨੂੰ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਮਾਰਚ ਇਕੱਤੀ ਦੋ ਹਜ਼ਾਰ ਪੱਚੀ ਨੂੰ Home Care Worker Immigration Pilot ਇਹ ਪ੍ਰੋਗਰਾਮ ਜਿਹੜਾ ਹੈ ਉਹ ਲਾਂਚ ਹੋ ਜਾਣਾ ਹੈ, ਇੰਪਲੀਮੈਂਟ ਹੋ ਜਾਣਾ ਹੈ। ਇਸ ਪ੍ਰੋਗਰਾਮ ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਹੈ ਉਹ ਪਿਛਲੇ ਪ੍ਰੋਗਰਾਮ ਨਾਲੋਂ ਵੱਖਰਾ ਹੈ। ਜਿਹੜਾ ਪਹਿਲਾ ਪ੍ਰੋਗਰਾਮ ਚੱਲਦਾ ਸੀਗਾ Caregiver ਦਾ, ਉਸ ਪ੍ਰੋਗਰਾਮ ਨਾਲੋਂ ਇਹ ਪ੍ਰੋਗਰਾਮ ਬਹੁਤ ਡਿਫਰੈਂਟ ਹੈ। ਡਿਫਰੈਂਟ ਕਿਸ ਐਂਗਲ ਦੇ ਨਾਲ ਹੈ? ਪਹਿਲਾਂ ਜਦੋਂ ਤੁਸੀਂ Caregiver ਦੇ ਲਈ ਜਾਂਦੇ ਸੀਗੇ ਤਾਂ ਇੱਕ ਵਰਕ ਪਰਮਿਟ ਹੁੰਦਾ ਸੀ ਤੁਹਾਡਾ, ਕਲੋਜ਼ ਵਰਕ ਪਰਮਿਟ ਹੁੰਦਾ ਸੀਗਾ। ਪਰ ਹੁਣ ਜਦੋਂ ਤੁਸੀਂ as a Caregiver Canada ਦੇ ਵਿੱਚ ਲੈਂਡ ਕਰੋਗੇ ਤਾਂ ਤੁਹਾਨੂੰ ਲੈਂਡਡ ਪੀਆਰ ਮਿਲੇਗੀ, ਯਾਨੀ ਏਅਰਪੋਰਟ ਤੇ ਹੀ ਪਹੁੰਚਦਿਆਂ ਤੁਸੀਂ ਪੀਆਰ ਹੋ ਜਾਣਾ ਹੈਗਾ। ਪਿਛਲੇ ਪ੍ਰੋਗਰਾਮ ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਹੈ ਉਹਦੇ ਨਾਲੋਂ ਬਹੁਤ ਡਿਫਰੈਂਸ ਹੈ। ਡਿਫਰੈਂਸ ਕਿਵੇਂ ਹੈ ਕਿ ਜਿਵੇਂ ਹੁਣ ਸੀਐਲਬੀ ਲੈਵਲ ਜਿਹੜਾ ਉਹ ਸਿਰਫ ਚਾਰ ਚਾਹੀਦਾ ਹੈ, ਪਹਿਲਾਂ ਸੀਐਲਬੀ ਲੈਵਲ ਪੰਜ ਦੀ ਰਿਕੁਆਇਰਮੈਂਟ ਸੀ। ਉਸ ਤੋਂ ਬਾਅਦ ਜਿਹੜਾ ਇਹਦਾ ਐਜੂਕੇਸ਼ਨ ਹੈ ਉਹ ਕੈਨੇਡੀਅਨ ਹਾਈ ਸਕੂਲ ਡਿਪਲੋਮਾ ਦੇ ਇਕੁਇਵਲੈਂਟ ਹੋਣਾ ਚਾਹੀਦਾ ਹੈ, ਯਾਨੀ ਕਿ ਬਹੁਤਾ ਜ਼ਿਆਦਾ ਐਜੂਕੇਸ਼ਨ ਦੀ ਰਿਕੁਆਇਰਮੈਂਟ ਨਹੀਂ ਹੈਗੀ। ਉਸ ਤੋਂ ਬਾਅਦ ਰਿਲੀਵੈਂਟ ਫੀਲਡ ਦੇ ਵਿੱਚ Experience ਹੋਣਾ ਚਾਹੀਦਾ। ਹੁਣ ਸਪੈਸੀਫਿਕ ਕਿੰਨੇ Experience ਦੀ ਰਿਕੁਆਇਰਮੈਂਟ ਹੈ, ਇਹਦਾ ਹਾਲੇ ਕੋਈ ਵੀ ਕ੍ਰਾਈਟੇਰੀਆ ਸਾਹਮਣੇ ਨਹੀਂ ਆਇਆ। ਉਸ ਤੋਂ ਇਲਾਵਾ ਇੱਕ ਫੁੱਲ ਟਾਈਮ ਜੌਬ ਆਫਰ ਹੋਣਾ ਚਾਹੀਦਾ ਹੈ ਤੁਹਾਡੇ EMPLOYER ਦੇ ਵੱਲੋਂ, ਤੇ ਜੇਕਰ ਤੁਹਾਡਾ EMPLOYER ਦੇ ਘਰ ਕੋਈ ਵੀ ਚਿਲਡਰਨ ਹੈ ਜਾਂ ਸਿਟੀ ਸੀਨੀਅਰ ਸਿਟੀਜ਼ਨ ਹੈ ਜਾਂ ਮਤਲਬ ਸੀਨੀਅਰ ਹੈ ਕੋਈ ਵੀ, ਪੈਂਹਠ ਸਾਲ ਤੋਂ ਉੱਤੇ ਦਾ ਕੋਈ ਵੀ ਬਜ਼ੁਰਗ ਹੈ ਜਾਂ ਅਠਾਰਾਂ ਸਾਲ ਤੋਂ ਨੀਚੇ ਦਾ ਕੋਈ ਬੱਚਾ ਹੈ, ਤਾਂ ਉਹ ਤੁਹਾਨੂੰ ਸਪਾਂਸਰ ਕਰ ਸਕਦਾ ਹੈਗਾ। ਹੁਣ ਜਿਹੜਾ EMPLOYER ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ ਉਹ ਪਿਛਲੇ ਪ੍ਰੋਗਰਾਮ ਦਾ ਆਪਾਂ ਥੋੜਾ ਬਹੁਤਾ ਡਿਸਕਸ ਕਰ ਸਕਦੇ ਹਾਂ, ਪਰ ਨਵੇਂ ਪ੍ਰੋਗਰਾਮ ਨੂੰ ਲੈ ਕੇ ਹਾਲੇ ਉਹ ਰਿਵੇਲ ਨਹੀਂ ਕੀਤਾ ਗਿਆ।
ਜਿਹੜੀ ਹੁਣ ਤੱਕ information ਆਈ ਹੈ, ਉਹ ਆਈ ਹੈ ਕਿ ਜਿਹੜਾ ਐਪਲੀਕੈਂਟ ਹੋਵੇਗਾ ਉਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਕੀ ਹੋਵੇਗਾ। ਉਹ 'ਚ ਵੀ ਸਿਰਫ ਮੋਟਾ-ਮੋਟੀ ਚਾਰ ਕੁ ਪੁਆਇੰਟ ਹੀ ਡਿਸਕਸ ਕੀਤੇ ਗਏ, ਜਿਸ 'ਚ ਇੱਕ C L B level ਦਾ ਡਿਸਕਸ਼ਨ ਹੈ, ਇੱਕ ਐਜੂਕੇਸ਼ਨ ਦਾ ਹੈ, ਦੂਜਾ Experience ਦਾ ਹੈ, ਤੀਜਾ ਜੌਬ ਆਫਰ ਨੂੰ ਲੈ ਕੇ ਹੈ। ਸੋ ਇਹ ਹੁਣ ਨਵਾਂ ਐਲੀਜੀਬਿਲਿਟੀ ਕ੍ਰਾਈਟੇਰੀਆ ਕੀ ਹੋਵੇਗਾ, ਇਹ ਤੇ ਡਿਪੈਂਡ ਕਰੇਗਾ। ਹੁਣ ਜੇ ਆਪਾਂ ਮੋਟਾ-ਮੋਟੀ ਐਲੀਜੀਬਿਲਿਟੀ ਕ੍ਰਾਈਟੇਰੀਆ ਦੇ ਵੱਲ ਜਾਂਦੇ ਆ, ਤਾਂ ਇੱਕ ਮੈਂ ਤੁਹਾਨੂੰ ਛੋਟਾ ਜਿਹਾ ਐਗਜ਼ਾਮਪਲ ਦੇ ਦਿੰਦਾ। ਪਿਛਲੇ ਪ੍ਰੋਗਰਾਮ ਦੇ ਨਾਲੋਂ ਆਪਾਂ ਕੁਝ ਚੀਜ਼ਾਂ ਜਿਹੜੀਆਂ ਉਹ ਇੱਧਰ ਐਡ ਔਨ ਕਰ ਸਕਦੇ ਹਾਂ। ਜਿਵੇਂ ਜਿਹੜਾ ਰਿਲੀਵੈਂਟ ਵਰਕ Experience ਦੀ ਗੱਲ ਹੁੰਦੀ ਹੈ, ਤਾਂ ਉੱਥੇ ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰਦਾ ਕਿ Canada ਦੇ ਐਨਓਸੀ ਕੋਡ, ਯਾਨੀ ਨੈਸ਼ਨਲ ਆਕੂਪੇਸ਼ਨਲ ਕਲਾਸੀਫਿਕੇਸ਼ਨ ਦੇ ਹਿਸਾਬ ਦੇ ਨਾਲ ਡਬਲ ਫੋਰ ਡਬਲ ਵਨ ਜਾਂ ਡਬਲ ਫੋਰ ਵਨ ਟੂ ਦੇ ਵਿੱਚ ਹੀ ਤੁਹਾਡਾ Experience ਹੋਣਾ ਚਾਹੀਦਾ। ਜੇਕਰ ਇਹਦੇ ਵਿੱਚ Experience ਹੈ ਤਾਂ ਹੀ ਕਾਊਂਟ ਹੋਵੇਗਾ। ਜੇਕਰ ਇਹਦੇ ਵਿੱਚ Experience ਨਹੀਂ ਹੈਗਾ ਤਾਂ ਤੁਹਾਡਾ ਮੇ ਬੀ ਹੋ ਸਕਦਾ ਹੈ ਕਿ ਇੱਧਰ Experience ਕਾਊਂਟ ਨਾ ਹੋਵੇ। ਉਸ ਤੋਂ ਇਲਾਵਾ ਪਿਛਲੇ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਬੜੀਆਂ ਕਲੀਅਰ ਸੀਗੀਆਂ, ਜਿਹਦੇ ਵਿੱਚ ਇੱਕ ਗੱਲ ਹੋਰ ਕੀਤੀ ਗਈ ਸੀਗੀ ਕਿ ਜਿਹੜਾ ਕਹਿ ਸਕਦੇ ਡਿਊਟੀਆਂ ਤੁਹਾਡੀਆਂ ਐਨਓਸੀ ਕੋਡ ਦੇ ਹਿਸਾਬ ਦੇ ਨਾਲ ਐਕਸਪਲੇਨਡ ਹੋਣਗੀਆਂ, ਉਹਨਾਂ ਡਿਊਟੀਆਂ ਦੇ ਵਿੱਚ ਹੀ ਤੁਹਾਡਾ ਕੋਈ ਨਾ ਕੋਈ ਰਿਸਪੌਂਸਿਬਿਲਟੀਜ਼ ਜਾਂ ਕੋਈ ਨਾ ਕੋਈ Experience ਹੋਣਾ ਚਾਹੀਦਾ। ਉਸ ਤੋਂ ਇਲਾਵਾ ਐਟਲੀਸਟ ਘੱਟੋ ਘੱਟ ਤੀਹ ਘੰਟੇ ਦਾ ਵਰਕ ਤੁਹਾਨੂੰ ਹਰ ਵੀਕ ਦੇਵੇ EMPLOYER, ਇਹ ਉਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਘੱਟੋ ਘੱਟ ਇੱਕ ਸਾਹਮਣੇ ਜਿਹੜਾ ਆਵੇਗਾ ਹੀ ਆਵੇਗਾ, ਯਾਨੀ ਕਿ ਫੁੱਲ ਟਾਈਮ ਜੌਬ ਆਫਰ ਦਾ ਮਤਲਬ ਘੱਟੋ ਘੱਟ ਵੀਕ 'ਚ ਤੀਹ ਘੰਟੇ ਤੁਹਾਨੂੰ ਉਹ ਕੰਮ ਦੇ ਸਕੇ। ਇਹ ਬਹੁਤ ਇੰਪੋਰਟੈਂਟ ਹੈ। ਚਲੋ ਜੀ, ਹੁਣ ਆਪਾਂ ਆ ਜਾਂਦੇ ਆ ਕਿ ਜਿਹੜਾ ਇਹਦੇ ਵਿੱਚ EMPLOYER ਦਾ ਮੋਟਾ-ਮੋਟੀ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੁੰਦਾ, ਉਹਦੇ ਵਿੱਚ ਜਿਹੜਾ ਪਿਛਲਾ ਸੀਗਾ ਉਹਦੀ ਗੱਲ ਕਰ ਰਿਹਾ ਮੈਂ। ਉਹਦੇ ਵਿੱਚ ਇਹ ਆ ਕਿ ਪਹਿਲਾ ਹੈ ਕਿ ਜਾਂ ਤਾਂ ਪੈਂਹਠ ਸਾਲ ਤੋਂ ਉੱਪਰ ਦਾ ਬਜ਼ੁਰਗ ਹੋਵੇ ਜਾਂ ਫਿਰ ਅਠਾਰਾਂ ਸਾਲ ਦੀ ਏਜ ਤੱਕ ਦਾ ਬੱਚਾ ਹੋਵੇ, ਉਹਨੂੰ ਆਪਾਂ ਕਾਊਂਟ ਕਰਦੇ ਹਾਂ। ਉਸ ਤੋਂ ਇਲਾਵਾ ਕੋਈ ਡਿਸੇਬਿਲਿਟੀਜ਼ ਆ, ਕੋਈ ਕਹਿ ਸਕਦੇ ਆ ਕਿ ਇਲਨੈਸ ਆ, ਕੋਈ ਡਿਸੇਬਿਲਿਟੀ ਹੈ, ਯਾਨੀ ਕਿ ਕਿਸੇ ਦੇ ਇਲਾਜ ਲਈ ਆਪਾਂ ਕਹਿ ਸਕਦੇ ਕਿ ਕੋਈ ਜਿਹੜਾ ਵਾ ਅਪਾਹਿਜ ਕਹਿ ਸਕਦੇ ਹੋ ਤੁਸੀਂ, ਉਹ ਹੈ ਤੇ ਉਹਦੀ ਟੇਕ ਕੇਅਰ ਵਾਸਤੇ ਜਾਣਾ। ਇਹ ਤਿੰਨ ਮੋਟਾ-ਮੋਟੀ ਕ੍ਰਾਈਟੇਰੀਆ ਹੈਗੇ ਨੇ ਜਿਹੜਾ EMPLOYER ਆ ਉਹਦੇ। ਇਹ ਮੇਰੇ ਹਿਸਾਬ ਨਾਲ ਜੋ ਪਿਛਲੇ ਦੇ ਸੀਗੇ ਉਹੀ ਇਹਦੇ ਹੋਣਗੇ, ਕਿਉਂਕਿ ਜਦੋਂ ਪ੍ਰੋਗਰਾਮ ਸੇਮ ਹੈ ਤਾਂ ਇਹ ਤੇ ਕ੍ਰਾਈਟੇਰੀਆ ਜਿਹੜਾ ਉਹ ਲਗਭਗ ਮੈਚ ਕਰੇਗਾ। ਉਸ ਤੋਂ ਬਾਅਦ ਪ੍ਰੂਫ ਆਫ ਐਡਰੈਸ, ਜਿੱਥੇ ਜਾ ਕੇ ਤੁਸੀਂ ਕੰਮ ਕਰਨਾ ਹੈ ਉਹਦਾ ਪ੍ਰੂਫ ਆਫ ਐਡਰੈਸ ਹੋਣਾ ਚਾਹੀਦਾ ਵਾ, ਯਾਨੀ ਕਿ ਉਹ ਇੱਕ ਪ੍ਰੂਫ ਆਫ ਐਡਰੈਸ ਦੇਗਾ ਆਪਣਾ। ਉਹ ਤੋਂ ਬਾਅਦ ਫਾਈਨੈਂਸ਼ੀਅਲ ਐਬਿਲਿਟੀ। ਫਾਈਨੈਂਸ਼ੀਅਲ ਐਬਿਲਿਟੀ ਦੇ ਵਿੱਚ ਜਿਹੜਾ ਲੋ ਇਨਕਮ ਕੱਟ ਆਫ, ਜਿਹਨੂੰ ਲੀਕੋ ਕਿਹਾ ਜਾਂਦਾ ਹੈ, ਉਹਦੇ ਹਿਸਾਬ ਦੇ ਨਾਲ ਹੁਣ ਜਿਹੜਾ ਪਿਛਲਾ ਸੀਗਾ ਉਹਨੂੰ ਤਾਂ ਆਪਾਂ ਛੱਡ ਹੀ ਦਈਏ, ਹੁਣ ਨਵਾਂ ਕੀ ਹੋਵੇਗਾ ਉਹ ਲੀਕੋ ਦੀ ਅਸੈਸਮੈਂਟ ਦੇ ਹਿਸਾਬ ਦੇ ਨਾਲ ਡਿਸਾਈਡ ਜਿਹੜਾ ਉਹ ਕੀਤਾ ਜਾਵੇਗਾ। ਇਹ ਫਾਈਨੈਂਸ਼ੀਅਲ ਫੈਕਟਰ ਜਿਹੜਾ ਉਹਦਾ ਹੋਵੇਗਾ। ਜਿਹੜਾ ਲੋ ਇਨਕਮ ਕੱਟ ਆਫ ਦਾ ਇੱਕ ਗ੍ਰਾਫ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਬਟ ਇਹ ਪੁਰਾਣਾ ਵਾ, ਇਹਦੇ ਇਹਨੂੰ ਤੁਸੀਂ ਸੀਰੀਅਸ ਨਹੀਂ ਲੈਣਾ ਹੈਗਾ। ਉਸ ਤੋਂ ਬਾਅਦ ਪਿਛਲੇ ਜਿਹੜਾ ਪ੍ਰੋਗਰਾਮ ਸੀਗਾ, ਉਹਦੇ ਵਿੱਚ ਜਿਸ ਤਰ੍ਹਾਂ Canada Revenue Agency business number, ਜਿਹਨੂੰ ਬੀਐਨ ਨੰਬਰ ਕਿਹਾ ਜਾਂਦਾ ਹੈ, ਉਹ ਵੀ ਰਿਕੁਆਇਰਮੈਂਟ ਸੀਗਾ। ਹੁਣ ਇਹਦੇ 'ਚ ਪਤਾ ਨਹੀਂ ਰਿਕੁਆਇਰਮੈਂਟ ਹੋਵੇ ਜਾਂ ਨਾ ਹੋਵੇ। ਇਸ ਤਰੀਕੇ ਦੀਆਂ ਰਿਕੁਆਇਰਮੈਂਟ ਜਿਹੜੀਆਂ ਨੇ ਮੋਟਾ-ਮੋਟੀ ਸੀਗੀਆਂ ਤੇ ਹੁਣ ਨਵੇਂ ਪ੍ਰੋਗਰਾਮ ਦੇ ਵਿੱਚ ਉਹ ਹੁੰਦੀਆਂ ਨੇ, ਨਹੀਂ ਹੁੰਦੀਆਂ, ਇਹ ਨਹੀਂ ਕਿਹਾ ਜਾ ਸਕਦਾ, ਪਰ ਪਿਛਲੇ ਪ੍ਰੋਗਰਾਮ ਦੀਆਂ ਥੋੜ੍ਹੀਆਂ ਜਿਹੀਆਂ ਹਾਈਲਾਈਟਸ ਮੈਨੂੰ ਲੱਗਾ ਸ਼ੇਅਰ ਕਰਦਾ, ਤਾਂ ਕਰਕੇ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ। ਹੁਣ ਇਸ ਪ੍ਰੋਗਰਾਮ ਦੀ ਇੰਪੋਰਟੈਂਸ ਆਪਾਂ ਕਿਵੇਂ ਸਮਝ ਸਕਦੇ ਹਾਂ ਕੈਨੇਡਾ ਵਾਸਤੇ? ਕੈਨੇਡਾ ਵਾਸਤੇ ਇੰਪੋਰਟੈਂਟ ਇਹ ਪ੍ਰੋਗਰਾਮ ਇਸ ਕਰਕੇ ਕਿਉਂਕਿ ਆਉਣ ਵਾਲੇ ਛੇ ਸਾਲਾਂ ਦੇ ਵਿੱਚ ਨੌਂ ਮਿਲੀਅਨ ਕੈਨੇਡੀਅਨ ਜਿਹੜੇ ਉਹ ਐਕਸਪੈਕਟ ਕੀਤੇ ਜਾ ਰਹੇ ਨੇ ਕਿ ਉਹ ਰਿਟਾਇਰ ਹੋ ਜਾਣਗੇ, ਯਾਨੀ ਕਿ ਉਹ ਏਜਡ ਹੋ ਜਾਣਗੇ ਤੇ ਉਹਨਾਂ ਦੇ ਟੇਕ ਕੇਅਰ ਵਾਸਤੇ ਫਿਰ ਬੰਦੇ ਤੇ ਚਾਹੀਦੇ ਹੀ ਹੈ। ਚਲੋ ਜੀ, ਇੱਕ ਆ ਗਿਆ। ਦੂਜਾ ਆ ਗਿਆ ਜਿਹੜਾ ਇਹਦੇ ਵਿੱਚ ਵੂਮਨ ਦਾ ਇਹਨਾਂ ਨੇ ਪਰਸੈਂਟੇਜ, ਜਿਹੜੇ ਇਹਨਾਂ ਦੇ ਲੇਬਰ ਫੋਰਸ ਦੇ ਵਿੱਚ ਵੂਮਨ ਨੂੰ ਕਹਿ ਸਕਦੇ ਇੰਪਾਵਰ ਕਰਨਾ ਚਾਹੁੰਦੇ ਨੇ, ਵਰਕ ਫੋਰਸ ਦਾ ਹਿੱਸਾ ਬਣਾਉਣਾ ਚਾਹੁੰਦੇ ਨੇ। ਇਹਦਾ ਇੱਕ ਅੰਕੜਾ ਮੋਟਾ-ਮੋਟੀ ਸਾਹਮਣੇ ਆਇਆ ਕਿ ਉੱਨੀ ਸੌ ਨੱਬੇ ਦੇ ਵਿੱਚ ਅਠਵੰਜਾ ਪੁਆਇੰਟ ਪੰਜ ਪਰਸੈਂਟ ਸੀਗਾ, ਜਿਹੜਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦਾ ਵੱਧ ਕੇ ਇਕਸਠ ਪੁਆਇੰਟ ਪੰਜ ਹੋ ਗਿਆ, ਨਹੀਂ ਅੱਧੇ ਤੋਂ ਜ਼ਿਆਦਾ ਵੀ ਹਿੱਸਾ ਜਿਹੜਾ ਉਹ ਲੇਡੀਜ਼ ਦਾ ਹੈਗਾ, ਯਾਨੀ ਵੂਮਨਸ ਦਾ ਹੈਗਾ। ਉਸ ਤੋਂ ਬਾਅਦ ਚਲੋ ਆ ਜਾਂਦੇ ਹਾਂ, Caregiver Immigration ਦੇ ਗੋਲ ਕੀ ਹੈ, ਹਨਾ, ਮਤਲਬ ਕਿ ਕੀ ਗੋਲ ਰੱਖਿਆ ਗਿਆ ਕਿ ਉਹ ਆਉਣ ਵਾਲੇ ਸਮੇਂ 'ਚ ਕਿੰਨਾ ਪਲਾਨ ਕੀਤਾ ਗਿਆ। ਇਹਦੇ ਵਿੱਚ ਜਿਹੜਾ ਪਲਾਨ ਹੈ, ਮੋਟਾ-ਮੋਟੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਛੱਬੀ ਦਾ ਜਿਹੜਾ Immigration ਪਲਾਨ ਰਿਵੇਲ ਕੀਤਾ ਗਿਆ, ਉਸ ਇਹ ਕਿਹਾ ਗਿਆ ਸੀਗਾ ਕਿ ਪੰਦਰਾਂ ਹਜ਼ਾਰ ਨਵੇਂ permanent resident through caregiver program ਜਿਹੜੇ ਆ ਉਹ ਸੱਦਣਗੇ, ਯਾਨੀ ਕਿ ਪੰਦਰਾਂ ਹਜ਼ਾਰ ਜਿਹੜੇ ਐਪਲੀਕੇਸ਼ਨ ਨੇ ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਛੱਬੀ, ਯਾਰ ਤੁਸੀਂ ਹੁਣ ਦੋ ਹਜ਼ਾਰ ਪੱਚੀ ਤੋਂ ਛੱਬੀ ਤੱਕ ਲਗਾ ਲਓ, ਇੰਨੇ ਜਿਹੜੇ ਆ ਉਹ ਪਰਮਾਨੈਂਟ ਰੈਜ਼ੀਡੈਂਸ ਹੋ ਜਾਣਗੇ। ਹੁਣ ਤੱਕ ਦੋ ਹਜ਼ਾਰ ਉੱਨੀ ਤੋਂ ਲੈ ਕੇ ਜਦੋਂ ਦਾ ਪ੍ਰੋਗਰਾਮ ਚੱਲ ਰਿਹਾ ਹੈ, ਸਤਵੰਜਾ ਸੌ ਕੇਅਰ ਗਿਵਰਸ ਜਿਹੜੇ ਨੇ ਤੇ ਉਹਨਾਂ ਦੀਆਂ ਫੈਮਿਲੀਜ਼ ਜਿਹੜੀਆਂ ਨੇ ਉਹ ਪੀਆਰ ਹਾਸਲ ਕਰ ਚੁੱਕੀਆਂ ਨੇ। ਤੇ ਫਾਈਨਲੀ ਵਰਡ ਹੋਣੇ ਆ ਕਿ ਇਹਦੀ ਲਾਂਚਿੰਗ ਡੇਟ ਜਿਹੜੀ ਉਹ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਹੈ। ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਪ੍ਰੋਗਰਾਮ ਜਿਹੜਾ ਉਹ ਲਾਂਚ ਹੋ ਜਾਵੇਗਾ, ਇੰਪਲੀਮੈਂਟ ਹੋ ਜਾਵੇਗਾ ਤੇ ਤੁਸੀਂ ਸਾਰੇ ਐਪਲੀਕੇਸ਼ਨ ਲਗਾ ਸਕਦੇ ਹੋ। ਬੜੀ ਕੇਅਰਫੁਲੀ ਐਪਲੀਕੇਸ਼ਨ ਲਗਾਣੀ, ਸਿਰਫ ਪੰਦਰਾਂ ਹਜ਼ਾਰ ਵੈਕੈਂਸੀਜ਼ ਹੁੰਦੀਆਂ ਨੇ ਤੇ ਬਹੁਤ ਵੱਡੀ ਗਿਣਤੀ 'ਚ ਲੋਕ ਇਹਦੇ ਵਾਸਤੇ ਚਾਹੁੰਦੇ ਨੇ ਕਿ ਐਪਲੀਕੇਸ਼ਨ ਲਗਾ ਲਈਏ, ਕਿਉਂਕਿ ਸਿੱਧੀ ਪੀਆਰ ਮਿਲ ਰਹੀ ਹੈ। ਤੇ ਇਸ ਮਾਮਲੇ ਦੇ ਵਿੱਚ ਲੁੱਟ ਖਸੁੱਟ ਹੋਣੀ ਲਾਜ਼ਮੀ ਹੈ। ਕੋਈ ਤੁਹਾਨੂੰ ਕਹੇਗਾ ਕਿ ਜੀ ਸਾਨੂੰ ਦਸ ਹਜ਼ਾਰ ਡਾਲਰ ਦੇ ਦਿਓ, ਅਸੀਂ ਇੰਪਲੋਇਰ ਦਾ ਜੌਬ ਆਫਰ ਦੇ ਦਿੰਦੇ, ਇੱਦਾਂ ਕਰ ਦਿੰਦੇ, ਉੱਦਾਂ ਕਰ ਦਿੰਦੇ ਹਾਂ। ਭਈ ਕੇਅਰਫੁਲੀ ਕਰਨਾ ਹੈਗਾ, ਜਿੱਥੇ ਨਾ ਸਮਝ ਆਵੇ ਤੁਸੀਂ ਮੇਰੀ ਹੈਲਪ ਲੈ ਸਕਦੇ ਹੋ। WhatsApp ਦਾ ਨੰਬਰ ਦਿੱਤਾ ਹੋਇਆ, ਚੈਟ ਕਰਿਓ, ਅਪਾਇੰਟਮੈਂਟ ਬਣਾ ਕੇ ਗੱਲ ਕਰਿਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।